ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਆਪਣੀ ਵੀਡੀਓ ਸੀ ਜੀ, ਜੇ ਅੜੀਸਰ ਗੁਰੂ ਘਰ ਜਾਂਦੇ ਹੋ ਤਾਂ ਭੁੱਲ ਕੇ ਵੀ ਗਲਤੀ ਨਾ ਕਰਿਓ। ਅੜੀਸਰ ਗੁਰੂ ਘਰ ਜਾਂਦੇ ਆਪਾਂ ਅਰਦਾਸ ਬੇਨਤੀਆਂ ਕਰਵਾਂ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਹੋਣ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਜ਼ਰੂਰ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਲਓ ਜੀ, ਆਪਾਂ ਦੱਸਦੇ ਹਾਂ ਜੀ, ਅੜੀਸਰ ਗੁਰੂ ਘਰ ਜਾਂਦੇ ਹਾਂ ਜਦੋਂ ਆਪਾਂ ਉਹਨਾਂ ਨੂੰ ਪੁੱਛੀਦਾ ਵੀ ਤੁਸੀਂ ਕਿ ਵੀ ਅੜੀਸਰ ਗੁਰੂ ਘਰ ਅਰਦਾਸ ਕਰਾ ਕੇ ਆਏ ਹੋ, ਉੱਥੋਂ ਦਾ ਇਤਿਹਾਸ ਕੀ ਸੀ? ਨਹੀਂ ਪਤਾ। ਸਤਨਾਮ ਦਾ ਮਤਲਬ ਕੀ ਹੁੰਦਾ, ਪਰਿਭਾਸ਼ਾ ਕੀ ਹੁੰਦੀ ਹੈ? ਨਹੀਂ ਪਤਾ। ਫਿਰ ਐਵੇਂ ਆਪਾਂ ਤੁਰੇ ਫਿਰਦੇ ਹਾਂ ਤੀਰਥਾਂ ਤੇ, ਜਿਹੜੇ ਤੀਰਥ ਆਪਾਂ ਨੂੰ ਇਤਿਹਾਸ ਹੀ ਨਹੀਂ ਪਤਾ, ਫਿਰ ਉਹਨਾਂ ਤੇ ਜਾਣ ਦਾ ਕੀ ਫਾਇਦਾ ਹੈ? ਸਤਨਾਮ ਆਪਾਂ ਨੂੰ ਕੀ ਕਹਿੰਦੇ ਆ? ਸੱਤ ਦਾ ਮਤਲਬ ਹੁੰਦਾ ਸੱਚ ਬੋਲੋ। ਤੱਤੇ ਦਾ ਮਤਲਬ ਹੁੰਦਾ ਤਿਆਗ ਦਿਓ, ਤਿਆਰ ਰਹੋ, ਚੰਗੇ ਕੰਮਾਂ ਲਈ ਤਿਆਰ ਰਹੋ, ਹਰ ਇੱਕ ਚੀਜ਼ ਦਾ, ਦੁਨਿਆਵੀ ਚੀਜ਼ਾਂ ਨੂੰ ਤਿਆਗੋ। ਇਹਨਾਂ ਦਾ ਇਹ ਦੋ ਮਤਲਬ ਨਿਕਲਦੇ ਆ ਜੀ। ਨੰਨੇ ਦਾ ਮਤਲਬ ਕੀ ਹੁੰਦਾ ਜੀ? ਨਿਤਨੇਮ ਕਰੋ। ਇਹ ਸ਼ਬਦ ਦਿੱਤੇ ਆਪਾਂ ਨੂੰ ਮਹਾਰਾਜ ਨੇ, ਨਾਮ ਨਾਲ ਜੁੜੋ। ਤੇ ਮੰਮੇ ਦਾ ਮਤਲਬ ਕੀ ਹੁੰਦਾ ਜੀ? ਮਿਹਰ ਹੋਊਗੀ, ਮਿਹਰਾਂ ਹੋਣਗੀਆਂ, ਪਰਮਾਤਮਾ ਮਿਹਰ ਕਰੂਗਾ ਜੇ ਆਪਾਂ ਇਹ ਸ਼ਬਦਾਂ ਨਾਲ ਜੁੜਾਂਗੇ ਤਾਂ। ਤੇ ਆਪਾਂ ਕਈ ਵਾਰ ਕੀ ਹੁੰਦਾ, ਜਦੋਂ ਆਖਰੀ ਦੇ ਕਈ ਵਾਰ ਕੀ ਹੁੰਦਾ, ਪੁੱਛਦੇ ਆ ਵੀ ਤੁਸੀਂ ਅੜੀਸਰ ਗੁਰੂ ਘਰ ਗਏ ਸੀ, ਉੱਥੋਂ ਦਾ ਇਤਿਹਾਸ ਕੀ ਹੈ? ਨਹੀਂ ਪਤਾ। ਜਦੋਂ ਵੀ ਕਿਸੇ ਵੀ ਆਪਾਂ ਜਾਂਦੇ ਹਾਂ ਨਾ, ਆਪਾਂ ਪਹਿਲਾਂ ਅਗਲੇ ਤੋਂ ਇਹ ਪੁੱਛੀਏ, ਜੇ ਆਪਾਂ ਨੂੰ ਕੋਈ ਦੱਸਦਾ ਵੀ ਫਲਾਨੀ ਜਗ੍ਹਾ ਜਾਓ, ਉੱਥੇ ਆਏਂ ਹੋਊ, ਉੱਥੇ ਆਏਂ ਹੋਊ। ਹਾਂ, ਅੱਜ ਕੱਲ੍ਹ ਹੁੰਦਾ ਹੈ ਨਾ ਵੀ ਆਪਾਂ ਨੂੰ ਐਂ ਦਾ ਆਪਾਂ ਨੂੰ ਉੱਥੋਂ ਫਾਇਦਾ ਹੋਇਆ, ਫਲਾਣੇ ਨੂੰ ਵੀ ਹੋ ਹੋ ਜੇ, ਪਰ ਅਗਲੇ ਨੂੰ ਪੁੱਛੋ ਵੀ ਪਹਿਲਾਂ ਮੈਨੂੰ ਉੱਥੋਂ ਦਾ ਇਤਿਹਾਸ ਦੱਸ, ਉੱਥੇ ਇਤਿਹਾਸ ਕੀ ਹੈ। ਨੌਵੇਂ ਪਾਤਸ਼ਾਹ ਜੀ ਆਪਣੇ ਉਹ ਘੋੜਿਆਂ ਤੇ ਸਵਾਰ ਹੋ ਕੇ ਆ ਰਹੇ ਸੀ ਜੀ, ਤੇ ਇੱਥੇ ਉਦੋਂ ਸੀ ਮੁਗਲਾਂ ਦਾ, ਮੁਸ਼ ਮੁਸਲਮਾਨਾਂ ਦਾ ਪਿੰਡ ਵਸਿਆ ਸੀ ਇਹ ਜੀ। ਇੱਥੇ ਬਹੁਤ ਬਹੁਤ ਸਾਰਾ ਤੰਬਾਕੂ ਬੀਜਿਆ ਜਾਂਦਾ ਸੀ ਤੇ ਗੁਰੂ ਸਾਹਿਬ ਜੀ ਦਾ ਘੋੜਾ ਖੜ੍ਹ ਗਿਆ, ਅੱਗੇ ਨਾ ਜਾਵੇ। ਗੁਰੂ ਸਾਹਿਬ ਆਪਦੇ ਸਿੰਘਾਂ ਨੂੰ ਆਖਦੇ ਜਿਹੜੇ ਨਾਲ ਫੌਜਾਂ ਸੀ ਵੀ ਦੇਖੋ ਭਾਈ, ਘੋੜਾ ਕਿਉਂ ਖੜ੍ਹ ਗਿਆ, ਅੱਗੇ ਕਿਉਂ ਨਹੀਂ ਜਾਂਦਾ? ਉਹ ਕਹਿੰਦੇ ਪਿਤਾ ਜੀ, ਅੱਗੇ ਤਾਂ ਨਸ਼ਾ, ਤੰਬਾਕੂ ਦੇ ਖੇਤ ਹੈ, ਘੋੜਾ ਨਹੀਂ ਜਾਂਦਾ। ਘੋੜੇ ਨੂੰ ਪਤਾ ਸੀ ਵੀ ਮੇਰੇ ਨੂੰ ਮੇਰੇ ਸੱਚੇ ਪਾਤਸ਼ਾਹ, ਮੇਰੇ ਪਿਤਾ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੈ। ਉਹ ਲੋਕਾਂ ਨੂੰ ਸਮਝਾਉਂਦੇ ਵੀ ਇਹਨਾਂ ਚੀਜ਼ਾਂ ਦੇ ਨੇੜੇ ਨਾ ਜਾਓ, ਇਹ ਗਲਤ ਚੀਜ਼ ਹੈ। ਇੱਕ ਪਸ਼ੂ ਵੀ ਇੰਨਾ ਸਿਆਣਾ ਸੀ, ਉਹ ਵੀ ਨਹੀਂ ਕਹਿੰਦਾ ਸੀ ਮੈਂ ਜਿਹੜੀ ਗੁਰੂ ਸਾਡਾ ਤਪੱਸਿਆ ਕਰ ਰਿਹਾ, ਜਿਹੜਾ ਸਾਡਾ ਗੁਰੂ ਬਚਨਾਂ ਤੇ ਚੱਲ ਰਿਹਾ, ਮੈਂ ਉਹਦੇ ਬਚਨਾਂ ਨਾ ਮੋੜਾਂ, ਮੈਂ ਵੀ ਇਸ ਗੰਦ ਵਿੱਚ ਦੀ ਨਹੀਂ ਲੰਘਦਾ। ਤੇ ਆਪਾਂ ਸਿੱਖਾਂ ਦੇ ਪੁੱਤ ਹੋ ਕੇ, ਗੁਰਸਿੱਖ ਹੋ ਕੇ ਇਹੋ ਜਿਹੀਆਂ ਚੀਜ਼ਾਂ ਗੰਦ ਖਾਈ ਜਾਂਦੇ ਹਾਂ, ਸਿੱਖੀ ਨੂੰ ਦਾਗ ਲਾਉਂਦੇ ਹਾਂ। ਜਿਹੜੇ ਲੋਕ ਤੰਬਾਕੂ ਖਾਂਦੇ ਆ, ਉਹ ਪਸ਼ੂ ਹੋ ਕੇ ਵੀ ਇੰਨਾ ਸਿਆਣਾ ਸੀ, ਉਹ ਉਸ ਖੇਤ ਦੇ ਵਿੱਚ ਨਹੀਂ ਗਿਆ, ਉੱਥੇ ਖੜ੍ਹ ਗਿਆ ਅੜੀ ਕਰਕੇ ਵੀ ਮੈਂ ਨਹੀਂ ਲੰਘਣਾ, ਮੈਂ ਗੁਰੂ ਨੂੰ ਇਹ ਗੰਦ ਵਿੱਚ ਦੀ ਨਹੀਂ ਲੰਘਣ ਦਿੰਦਾ। ਉਹ ਇੰਨਾ ਸਿਆਣਾ ਸੀ। ਫਿਰ ਗੁਰੂ ਜੀ ਨੇ ਉੱਥੇ ਭਾਈ ਠਹਿਰੇ, ਉੱਥੇ ਹੀ ਰਹੇ। ਉਸ ਤੋਂ ਬਾਅਦ ਵੀ ਅੜੀ ਗੁਰੂ ਵੀ ਉਹ ਘੋੜਾ ਗੁਰੂ ਸਾਹਿਬ ਦਾ ਅੜੀ ਕਰ ਗਿਆ ਸੀ, ਵੀ ਯਾਨੀ ਅੱਗੇ ਨਹੀਂ ਵਧ ਰਿਹਾ ਸੀ, ਵੀ ਅੜੀ ਕਰਦਾ ਸੀ, ਮੈਂ ਨਹੀਂ ਜਾਂਦਾ, ਆਪਾਂ ਕਹਿੰਦੇ ਹਾਂ ਗੱਲ 'ਚ ਤੂੰ ਅੜ ਗਿਆ। ਉਸ ਤਰ੍ਹਾਂ ਉੱਥੋਂ ਗੁਰੂ ਸਾਹਿਬ ਜੀ ਨੇ ਨੌਵੇਂ ਪਾਤਸ਼ਾਹ ਨੇ ਇਹ ਜਗ੍ਹਾ ਦਾ ਨਾਂ ਅੜੀਸਰ ਪਾਤਾ ਸੀ। ਉੱਥੇ ਗੁਰੂ ਸਾਹਿਬ ਨੇ ਬਚਨ ਕਰੇ ਸੀ ਵੀ ਇਸ ਸਥਾਨ 'ਤੇ ਉੱਤੇ ਆ ਕੇ ਜਿਹੜਾ ਵੀ ਕੋਈ ਅਰਦਾਸ ਬੇਨਤੀ ਕਰੂਗਾ, ਉਹਦੀ ਅਰਦਾਸ ਬੇਨਤੀ ਪੂਰੀ ਹੋਊਗੀ। ਅਤੇ ਉੱਥੇ ਕੋਈ ਸੱਚਾ ਮੁਸਲਮਾਨ ਹੀ ਸੀ ਜੀ ਜਿਨ੍ਹਾਂ ਨੇ ਇਹ ਜਗ੍ਹਾ ਬਣਾਈ ਸੀ, ਇਹ ਪਵਿੱਤਰ ਜਗ੍ਹਾ ਸਾਰੀ ਸੀ, ਇਹਦੀ ਸੇਵਾ ਕਰਦੇ ਸੀ। ਉਹ ਵੀ ਸਿੱਖ ਧਰਮ ਨਾਲ ਬਹੁਤ ਜੁੜੇ ਹੋਏ ਸੀਗੇ ਜੀ। ਬਾਕੀ ਸਿੱਖ ਧਰਮ ਤਾਂ ਸਭ ਧਰਮਾਂ ਦਾ ਬਹੁਤ ਪਿਆਰ ਅਤੇ ਬਹੁਤ ਸਵਾਗਤ ਕਰਦਾ। ਇਹਦੇ ਲਈ ਕੋਈ ਮੁਸਲਮਾਨ ਸਿੱਖ ਭਾਈ, ਕੋਈ ਮੁਸਲਮਾਨ, ਹਿੰਦੂ, ਸਿੱਖ, ਈਸਾਈ ਕੋਈ ਨਹੀਂ ਗਾ, ਇਹਦੇ ਲਈ ਸਭ ਏਕ ਹੈ। ਇੱਥੇ ਆ ਕੇ ਕੋਈ ਵੀ ਕਦੇ ਵੀ ਕਿਸੇ ਤੋਂ ਧਰਮ ਜਾਤ ਪਾਤ ਨਹੀਂ ਪੁੱਛੀ ਜਾਂਦੀ। ਆਓ ਲੰਗਰ ਛਕੋ ਤੇ ਜਾਓ। ਇਹ ਹੈ ਜੀ ਸਿੱਖ ਦਾ ਦਿਲ ਬਹੁਤ ਵੱਡਾ, ਸਿੱਖੀ ਨਾਲ ਜਿਹੜੇ ਜੁੜੇ ਆ। ਅਤੇ ਇਹ ਉਸ ਨਾਂ ਤੋਂ ਇਹ ਅੜੀਸਰ ਗੁਰੂ ਘਰ ਪਿਆ ਸੀ ਜੀ। ਉਸ ਤੋਂ ਬਾਅਦ ਇੱਥੇ ਬਹੁਤ ਸਾਰੀ ਸੰਗਤ ਜਾਂਦੀ ਸੀ, ਅਰਦਾਸਾਂ ਬੇਨਤੀਆਂ ਕਰਾਉਂਦੀ ਸੀਗੀ ਅਤੇ ਹਰ ਇੱਕ ਦੀ ਅਰਦਾਸ ਪੂਰੀ ਹੁੰਦੀ ਸੀ ਅਤੇ ਹੁੰਦੀ ਵੀ ਹੈ ਜੀ। ਜੇ ਕੋਈ ਸੱਚੀ ਸ਼ਰਧਾ ਨਾਲ ਜਾ ਕੇ ਇੱਥੇ ਅਰਦਾਸ ਬੇਨਤੀ ਕਰਦਾ ਨਾ, ਅਰਦਾਸ ਬੇਨਤੀ ਪੂਰੀ ਹੁੰਦੀ ਹੈ, ਕੋਈ ਪੈਸਾ ਨਹੀਂ ਲੱਗ ਲੈਂਦੇ ਕੁਛ ਵੀ। ਪਰ ਆਪਾਂ ਇਹ ਵੇਖਦੇ ਵੀ ਇੰਨੀ ਦੂਰੋਂ ਦੂਰੋਂ ਸੰਗਤ ਚੱਲ ਕੇ ਆਉਂਦੀ ਹੈ ਅਤੇ ਇੱਥੇ ਲੰਗਰ ਦੇ ਵਿੱਚ ਹਿੱਸਾ, ਜੇ ਤੁਸੀਂ ਅਰਦਾਸ ਕਰਾਉਣ ਜਾਂਦੇ ਹੋ, ਲੰਗਰ ਦੇ ਵਿੱਚ ਹਿੱਸਾ ਜ਼ਰੂਰ ਪਾਓ। ਰਿਆਸਤ ਵੀ ਪਾ ਸਕਦੇ ਹੋ ਤੁਸੀਂ, ਮਾਇਆ ਵੀ ਦਾਨ ਕਰ ਸਕਦੇ ਹੋ, ਪਰ ਲੰਗਰ ਦੇ ਵਿੱਚੋਂ ਕਦੇ ਵੀ ਖਾਲੀ ਨਾ ਆਓ। ਇਹ ਨਹੀਂ ਹੈਗਾ ਵੀ ਜੇ ਗੁਰੂ ਘਰ ਅਰਦਾਸ ਕਰਾਉਣ ਜਾਂਦੇ ਵੀ ਉੱਥੇ ਚੱਲ ਬਾਬਾ ਕਿਹੜਾ ਕੁਛ ਲੈਂਦਾ, ਆਪਾਂ ਦੋ ਰੁਪਈਏ ਮੱਥਾ ਟੇਕ ਕੇ ਅਰਦਾਸ ਕਰਾਈ ਮੁੜ ਆਏ। ਨਹੀਂ ਜੀ, ਲੰਗਰ ਹਾਲ ਦੇ ਵਿੱਚ ਹਿੱਸਾ ਤੁਸੀਂ ਜ਼ਰੂਰ ਪਾਉਣਾ। ਦਸ ਰੁਪਈਆਂ ਦਾ ਖਿਡੌਣਾ ਦੇ ਕੇ ਬਾਬਾ ਜੀ ਨੂੰ ਖੇਡਣ, ਬਾਬਾ ਜੀ ਨੂੰ ਕੀ ਦਿਖਾਉਂਦੇ ਆਪਾਂ? ਖੇਡਣ ਲਾਉਂਦੇ ਹਾਂ, ਬਾਬਾ ਖੇਡ ਲਾ। ਇੱਕ ਦਸ ਰੁਪਈਆਂ ਦਾ ਜਹਾਜ਼ ਚੜ੍ਹਾ ਕੇ ਆਪਾਂ ਲੱਖਾਂ ਦੇ ਜਹਾਜ਼ਾਂ 'ਤੇ ਚੜ੍ਹਦੇ ਹਾਂ, ਆਪਾਂ ਪਿਤਾ ਜੀ ਨੂੰ ਕੀ ਸਮਝਦੇ ਹਾਂ ਵੀ ਉਹਨਾਂ ਨੂੰ ਪਤਾ ਨਹੀਂ। ਇੱਕ ਪਾਸੇ ਤਾਂ ਆਪਾਂ ਕਹਿੰਦੇ ਵੀ ਗੁਰੂ ਸਾਹਿਬ ਨੂੰ ਸਭ ਪਤਾ, ਜਾਣੀ ਜਾਣ ਹੈ, ਸਭ ਦੀਨ ਦੁਨੀਆ ਦੇ ਜਾਣੀ ਜਾਣਾ, ਸਭ ਚੀਜ਼ ਦਾ ਪਤਾ, ਅਤੇ ਫਿਰ ਦੂਜੇ ਪਾਸੇ ਆਪਾਂ ਉਹਨਾਂ ਨੂੰ ਬੇਵਕੂਫ ਬਣਾਈ ਜਾਂਦੇ, ਦਸ ਰੁਪਈਆਂ ਦਾ ਜਹਾਜ਼ ਲੈ ਕੇ ਆਪਾਂ ਲੱਖਾਂ ਦੇ ਜਹਾਜ਼ਾਂ 'ਤੇ ਚੜ੍ਹਦੇ ਹਾਂ, ਉਹਨਾਂ ਨੂੰ ਖੇਡਾਂ ਦੇ ਰਹੇ ਹਾਂ। ਇਹ ਆਪਾਂ ਕਿੱਥੋਂ ਸਿੱਖ ਲਿਆ ਵੀ ਇੱਕ ਖੇਡ ਚੜ੍ਹਾ ਕੇ ਤੇ ਆਪਾਂ ਐਡੀਆਂ ਐਡੀਆਂ ਸੁੱਖਾਂ ਸੁੱਖ ਲਈਏ, ਆਪਾਂ ਵੱਡੇ ਜਹਾਜ਼ਾਂ 'ਤੇ ਚੜ੍ਹ ਕੇ ਗੁਰੂ ਨੂੰ ਛੋਟਾ ਜਹਾਜ਼ ਦੇ ਕੇ। ਇਹੋ ਜਿਹੀਆਂ ਬੇਸਮਝ ਵਾਲੀਆਂ ਗੱਲਾਂ ਨਾ ਕਰੀਏ ਜੀ। ਉੱਥੇ ਅਰਦਾਸ ਬੇਨਤੀਆਂ ਕਰਾਓ। ਦੇਗ ਸਭ ਨਾਲੋਂ ਜਿਹੜੀ ਗੁਰੂ ਘਰ ਦੇ ਵਿੱਚ ਪ੍ਰਵਾਨ ਹੁੰਦੀ ਹੈ ਨਾ, ਆਪਾਂ ਕਹਿੰਦੇ ਸੁੱਖ ਸੁੱਖੀ ਚੱਲ ਡੱਬੇ ਚੜਾਓ, ਤੁਹਾਡੀ ਇੱਛਾ, ਆਪਾਂ ਨਹੀਂ ਰੋਕਦੇ ਗੇ, ਪਰ ਸਭ ਨਾਲੋਂ ਵੱਧ ਪ੍ਰਵਾਨ ਗੁਰੂ ਦੇ ਚਰਨਾਂ ਦੇ ਵਿੱਚ ਸਿਰਫ ਦੇਗ ਹੀ ਪ੍ਰਵਾਨ ਹੁੰਦੀ ਹੈ ਜੀ। ਦੇਗ ਨੂੰ ਪ੍ਰਵਾਨਗੀ ਮਿਲੀ ਹੈ ਜਿਹੜੀ ਗੁਰੂ ਘਰ ਦੇ ਵਿੱਚ ਬਣਦੀ ਹੈ ਅਤੇ ਚੜ੍ਹਦੀ ਹੈ ਅਤੇ ਸੰਗਤਾਂ 'ਚ ਵੰਡੀ ਜਾਂਦੀ ਹੈ ਅਤੇ ਖਾ ਕੇ ਉਹਨਾਂ ਦਾ ਸਵਾਸ ਸਵਾਸ ਧੰਨ ਹੋ ਜਾਂਦਾ। ਸਹੀ ਦੇਗ ਉਹੀ ਹੁੰਦੀ ਹੈ। ਹਾਂ ਚਲੋ ਹੁਣ ਤਾਂ ਲੋਕ ਮਠਿਆਈਆਂ ਵੰਡਣ ਲੱਗ ਗਏ, ਕੁਛ ਕੁਛ, ਉਹ ਉਹਨਾਂ ਦੀ ਇੱਛਾ, ਪਰ ਆਪਣੇ ਗੁਰੂ ਨੇ ਸੱਚੇ ਪਾਤਸ਼ਾਹ ਨੇ ਤਾਂ ਸਿਰਫ ਦੇਗ ਦੀ ਆਗਿਆ ਦਿੱਤੀ ਸੀ ਵੀ ਗੁਰੂ ਘਰ ਦੇ ਵਿੱਚ ਸਿਰਫ ਦੇਗ ਹੀ ਬਣੇ, ਦੇਗ ਹੀ ਚੜ੍ਹੇ, ਦੇਗ ਹੀ ਆਪਾਂ ਨੂੰ ਚੜ੍ਹਾਉਣੀ ਚਾਹੀਦੀ ਹੈ। ਦੇਗ ਦੀ ਰਿਆਸਤ ਜ਼ਰੂਰ ਲੈ ਕੇ ਜਾਓ। ਜੇ ਅਰਦਾਸ ਕਰਾਉਣੀ ਹੈ ਸੱਚੇ ਮਨੋਂ ਲੰਗਰ ਦੇ ਵਿੱਚ ਹਿੱਸਾ ਜ਼ਰੂਰ ਪਾ ਕੇ ਆਓ। ਦਸ ਰੁਪਈਆਂ ਦੇ ਖਿਡੌਣੇ ਦੇ ਕੇ ਬਾਬੇ ਨੂੰ ਵਿਚਾਰੇ ਨੂੰ ਖੇਡਣ ਨਾ ਲਾਓ, ਬਾਬੇ ਨੂੰ ਐਵੇਂ ਨਾ ਸਮਝੋ। ਇਹ ਸਭ ਜਾਣੀ ਜਾਣ ਹੈ, ਕੋਈ ਇਹ ਬੇਸਮਝ ਨਹੀਂ ਹੈਗੇ ਵੀ ਆਪਾਂ ਦਸਾਂ ਦਾ ਜਹਾਜ਼ ਦਿੱਤਾ ਅਤੇ ਆਪ ਲੱਖਾਂ ਦੇ ਜਹਾਜ਼ਾਂ 'ਤੇ ਉਡਾਰੀਆਂ ਮਾਰ ਗਏ। ਠੀਕ ਹੈ ਨਾ ਜੀ। ਅਰਦਾਸ ਬੇਨਤੀਆਂ ਕਰੋ, ਸੋਹਣੀ ਦੇਗ ਕਰਾਓ, ਸੋਹਣੀ ਘਰੋਂ ਦੇਗ ਲੈ ਜਾਓ, ਲੰਗਰ 'ਚ ਹਿੱਸਾ ਪਾਇਓ ਪਾਇਓ ਅਤੇ ਸੱਚੀ ਸ਼ਰਧਾ ਮ- ਨਾਲ ਜਾਇਓ। ਬਸ ਇਹ ਸੋਚੋ ਵੀ ਮੈਂ ਗਿਆ ਅਤੇ ਮੇਰਾ ਕੰਮ ਬਣਿਆ, ਫੇਰ ਹੀ ਬਣਦਾ ਹੁੰਦਾ। ਅਤੇ ਜਦੋਂ ਆਪਾਂ ਦੋ ਪਾਸੇ ਲੈ ਕੇ ਮਨ ਨੂੰ ਚੱਲ ਗਏ ਫੇਰ ਨਹੀਂ ਗੱਲ। ਦੋ ਕਿਸ਼ਤੀਆਂ 'ਤੇ ਚੜ੍ਹਨ ਵਾਲਾ ਆਦਮੀ ਕਦੇ ਵੀ, ਦੋ ਕਿਸ਼ਤੀਆਂ 'ਤੇ ਸਵਾਰ ਹੋ ਕੇ ਆਦਮੀ ਕਦੇ ਵੀ ਕਿਨਾਰਾ ਨਹੀਂ ਪਾਰ ਕਰ ਸਕਦਾ, ਕਿਨਾਰੇ 'ਤੇ ਨਹੀਂ ਪਹੁੰਚ ਸਕਦਾ। ਮਨ 'ਚ ਹੋਰ ਹੈ ਅਤੇ ਉੱਤੋਂ ਹੋਰ ਹੈ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੇ ਆਪਾਂ ਗੁਰੂ ਗ੍ਰੰਥ ਨੂੰ ਮੰਨਦੇ ਕਿ ਜਿੱਥੇ ਵੀ ਗੁਰੂ ਗ੍ਰੰਥ ਆ ਉੱਥੇ ਉਹ ਦੇਹ ਪ੍ਰਗਟ ਹੈ। ਇੱਕ ਵਾਰੀ ਭਾਈ ਅਤਰ ਸਿੰਘ ਜੀ, ਸੰਤ ਅਤਰ ਸਿੰਘ ਜੀ, ਤੁਸੀਂ ਸੁਣਿਆ ਹੋਣਾ ਨਾਮ ਇਹਨਾਂ ਸੰਤਾਂ ਦਾ, ਬਹੁਤ ਕਰਨੀ ਸ਼ਕਤੀ ਵਾਲੇ ਸੰਤ ਸੀ ਇਹ। ਇਹਨਾਂ ਕੋਲੇ ਕੋਈ ਜੋਗੀ ਆਇਆ, ਉਹ ਕਹਿੰਦੇ ਤੁਸੀਂ ਹਰ ਵਕਤ ਬੋਲਦੇ ਹੋ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਵੀ ਤੁਸੀਂ ਹਰ ਵਕਤ ਇਹ ਗੱਲ ਕਹਿੰਦੇ ਆ ਵੀ ਪ੍ਰਗਟ ਗੁਰਾਂ ਦੀ ਦੇਹ, ਵੀ ਜੇ ਗੁਰੂਆਂ ਦੀ ਦੇਹ ਪ੍ਰਗਟ, ਮੈਨੂੰ ਐਂ ਦੱਸੋ ਵੀ ਗੁਰੂ ਗ੍ਰੰਥ ਸਾਹਿਬ ਸਾਹ ਲੈਂਦਾ, ਸਵਾਸ ਲੈਂਦਾ? ਤੇ ਸੰਤ ਬਾਬਾ ਅਤਰ ਸਿੰਘ ਜੀ ਚੁੱਪ ਕਰ ਗਏ। ਉਹ ਦਸਵੇਂ ਗੁਰੂ ਗੋਬਿੰਦ ਸਿੰਘ ਦੇ ਅੱਗੇ ਅਰਦਾਸ ਬੇਨਤੀਆਂ ਕਰਨ ਲੱਗ ਗਏ ਕਿ ਮਹਾਰਾਜ ਇਹ ਸ਼ਬਦ ਤੁਸੀਂ ਦਿੱਤੇ ਆ ਪ੍ਰਗਟ ਗੁਰਾਂ ਕੀ ਦੇਹ, ਤੇ ਸਾਡੇ ਲਈ ਤਾਂ ਪ੍ਰਗਟ ਹੈ ਇਹ, ਪਰ ਇਹ ਜਿਹੜਾ ਦਰ ਦੇ ਉੱਤੇ ਆਇਆ ਇੱਕ ਇਹਨੇ ਸਵਾਲ ਕੀਤਾ, ਮੈਂ ਹੁਣ ਇਹਦੇ ਸਵਾਲ ਦਾ ਜਵਾਬ ਕਿਵੇਂ ਦੱਸਾਂ, ਇਹ ਤੁਸੀਂ ਦੱਸੋ। ਉਹ ਲੈ ਗਿਆ ਜੀ ਉਹਨੂੰ। ਸੰਤ ਜੀ ਦੇ ਮਨ ਦੇ ਵਿੱਚ ਖਿਆਲ ਫੁਰਨੇ ਪਾਏ ਬਾਬਾ ਜੀ ਨੇ, ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ। ਉਹ ਕਹਿੰਦਾ ਲੈ ਭਗਤਾ, ਮੈਂ ਅਰਦਾਸ ਬੇਨਤੀਆਂ ਕਰਦਾ, ਮੇਰਾ ਗੁਰੂ ਤੈਨੂੰ ਦੱਸੂ ਵੀ ਪ੍ਰਗਟ ਗੁਰਾਂ ਦੀ ਦੇਹ ਕਿਵੇਂ ਹੁੰਦੀ ਹੈ, ਤੂੰ ਗੁਰੂ ਗ੍ਰੰਥ ਸਾਹਿਬ ਵੱਲ ਦੇਖ, ਸਾਹ ਲੈਂਦਾ ਹੈ।
ਤੂੰ ਕਹਿੰਦਾ ਨਾ ਸਾਹ ਲੈਂਦਾ ਹੈ, ਸਾਹ ਲੈਂਦਾ ਹੈ, ਤੂੰ ਦੇਖ। ਚਲੋ ਜੀ, ਬਾਬਾ ਅਤਰ ਸਿੰਘ ਅਰਦਾਸ ਬੇਨਤੀਆਂ ਕਰਨ ਲੱਗ ਗਏ ਤੇ ਉਹ ਵੀਰ ਜੋਗੀ ਉਹਦੇ ਵੱਲ ਝਾਕ ਰਿਹਾ ਤੇ ਗੁਰੂ ਗ੍ਰੰਥ ਦੇ ਸਾਹਿਬ ਦੇ ਪੱਲੇ ਇਸ ਤਰ੍ਹਾਂ ਜਿਵੇਂ ਆਪਾਂ ਸਵਾਹ ਸਾਹ ਲੈਂਦੇ ਹਾਂ, ਇਸ ਤਰ੍ਹਾਂ ਉਹ ਹਿੱਲ ਰਹੇ। ਉਹ ਉੱਥੋਂ ਫਿਰ ਮਾਫੀ ਮੰਗਦਾ ਹੋਇਆ ਤੇ ਗੁਰੂ ਸੰਤਾਂ ਦੇ ਚਰਨੀਂ ਡਿੱਗ ਪਿਆ ਸੀ ਕਿ ਸੱਚਮੁੱਚ ਹੀ ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਕੀ ਦੇਹ ਹੈ। ਤੇ ਆਪਾਂ ਕਿਉਂ ਭੱਲੇ ਭੁੱਲੇ ਭਟਕੇ ਫਿਰਦੇ ਹਾਂ ਜੀ? ਇਹ ਉਹਨਾਂ ਫਕੀਰਾਂ ਨੇ ਰੱਬ ਪਾਇਆ, ਇਹਨਾਂ ਨੂੰ ਪਤਾ ਹੈ ਰੱਬ ਕੀ ਹੈ, ਇਹਨਾਂ ਨੂੰ ਪਤਾ ਹੈ ਸ਼ਬਦਾਂ ਦੇ ਵਿੱਚ ਰੱਬ ਵਸਦਾ, ਆਪਾਂ ਨੂੰ ਨਹੀਂ ਪਤਾ। ਆਪਾਂ ਤਾਂ ਅੱਜ ਅੜੀਸਰ ਉੱਠ ਗਏ, ਸਵੇਰੇ ਕਿਸੇ ਹੋਰ ਦੇ ਉੱਠ ਗਏ, ਪਰਸੋਂ ਕਿਸੇ ਪੀਰ ਦੇ ਉੱਠ ਗਏ, ਚੌਥੇ ਕਿਸੇ ਚੇਲੇ ਦੇ ਉੱਠ ਗਏ, ਪੰਜਵੇਂ ਕਿਸੇ ਡੇਰੇ 'ਚ ਉੱਠ ਗਏ, ਚੌਥੇ ਕਿਸੇ ਹੋਰ ਸਾਧ ਕੋਲੇ ਵਗ ਗਏ। ਆਪਣੇ ਤਾਂ ਆਹ ਕੰਮ ਹੈ। ਫਿਰ ਆਪਾਂ ਨੂੰ ਕਿੱਥੋਂ ਰੱਬ ਭਾਲਦੇ ਹਾਂ, ਕਿੱਥੋਂ ਕਹੀਏ ਵੀ ਆਪਣੀਆਂ ਅਰਦਾਸ ਬੇਨਤੀਆਂ ਪੂਰੀਆਂ ਹੋ ਜਾਣਗੀਆਂ? ਨਹੀਂ ਹੁੰਦੀਆਂ। ਜਿੱਥੇ ਆਪਾਂ ਸੱਚੇ ਮਨ ਨਾਲ ਜਾਂਦੇ ਹਾਂ, ਉੱਥੇ ਅਰਦਾਸ ਬੇਨਤੀਆਂ ਪੂਰੀਆਂ ਹੁੰਦੀਆਂ। ਡਾਕਟਰ ਤੋਂ ਦਵਾਈ ਲੈਣ ਜਾਂਦੇ, ਇੱਥੇ ਤੁਹਾਡਾ ਮਨ ਨਹੀਂ ਖੜਦਾ, ਕਿਤੇ ਠੀਕ ਨਹੀਂ ਹੁੰਦੇ, ਕਿੰਨਾ ਚਿਰ ਮਰਜ਼ੀ ਦਵਾਈ, ਜਿਹੜੇ ਡਾਕਟਰ ਕੋਲ ਜਾ ਕੇ ਤੁਹਾਡਾ ਮਨ ਖੜ੍ਹ ਗਿਆ ਵੀ ਹਾਂ ਮੈਨੂੰ ਠੀਕ ਹੋ ਜਾਊਗਾ, ਉੱਥੇ ਤੁਸੀਂ ਉਹਦੀ ਪਹਿਲੀ ਦਵਾਈ ਡੋਜ਼ ਨਾਲ ਹੀ ਠੀਕ ਹੋ ਜਾਂਦੇ ਹੋ। ਇਹ ਹੁੰਦਾ ਜੀ ਮਨ ਦਾ ਵਿਸ਼ਵਾਸ। ਗੁਰੂ ਘਰ ਜਾਂਦੇ ਹੋ, ਅੜੀਸਰ ਜਾਂਦੇ ਹੋ, ਚਾਹੇ ਕਿੱਥੇ ਵੀ, ਹਰੇਕ ਥਾਂ ਪ੍ਰਗਟ ਗੁਰਾਂ ਕੀ ਦੇਹ ਹੈ। ਕਿਤੇ ਵੀ ਜਾ ਕੇ ਸੱਚੇ ਮਨ ਨਾਲ ਅਰਦਾਸ ਬੇਨਤੀਆਂ ਕਰਦੇ ਹੋ, ਜ਼ਰੂਰ ਹੰਡਰਡ ਪਰਸੈਂਟ ਤੁਹਾਡੀਆਂ ਪੂਰੀਆਂ ਹੁੰਦੀਆਂ। ਅੜੀਸਰ ਗੁਰੂ ਘਰ ਵੀ ਅਰਦਾਸ ਬੇਨਤੀਆਂ ਪੂਰੀਆਂ ਹੁੰਦੀਆਂ। ਆਮ ਪਿੰਡਾਂ ਦੇ ਵਿੱਚ ਜਿਹੜੇ ਆਪਣੇ ਆ ਗੁਰਦੁਆਰੇ ਆ, ਇੱਥੇ ਵੀ ਉਹੀ ਦੇਹ ਹੈ ਗੁਰੂ ਦੀ, ਅਰਦਾਸ ਬੇਨਤੀਆਂ ਇੱਥੇ ਵੀ ਪੂਰੀਆਂ ਹੁੰਦੀਆਂ, ਪਰ ਆਪਾਂ ਨੂੰ ਕਰਨੀਆਂ ਨਹੀਂ ਆਉਂਦੀਆਂ। ਸੱਚੀ ਸ਼ਰਧਾ ਨਾਲ ਜਾਓ, ਅਰਦਾਸ ਬੇਨਤੀਆਂ ਕਰੋ, ਮਹਾਰਾਜ ਜ਼ਰੂਰ ਪੂਰੀ ਕਰੂਗਾ ਜੀ। ਇਹ ਸੀ ਅੱਜ ਦੀ ਆਪਣੀ ਵੀਡੀਓ। ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।